ਪੂਰੇ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਲੱਖ ਦੋ ਲੱਖ ਲੋਕ ਰੇਹੜੀ ਲਾਉਂਦੇ ਹਨ। ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਰੇਹੜੀ ਲਾਉਂਦੇ ਹਨ, ਜਿਵੇਂ ਕਿ ਸਬਜ਼ੀ ਦੀ, ਫਰੂਟਾਂ ਦੀ, ਚਾਹ ਦੀ, ਗੋਲ ਗੱਪੇ ਦੀ, ਕੋਈ ਵੀ ਆ। ਉਹਨਾਂ ਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਮੈਂ ਆਪਣਾ ਇੱਕ ਵਧੀਆ ਘਰ ਖਰੀਦ ਸਕਦਾ ਹਾਂ, ਕੀ ਮੈਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਸਕਦਾ ਹਾਂ, ਕੀ ਮੈਂ ਆਪਣੇ ਬੱਚਿਆਂ ਨੂੰ ਵਧੀਆ ਸਿਹਤ ਸਹੂਲਤਾਂ ਦੇ ਸਕਦਾ ਹਾਂ। ਕਿਉਂਕਿ ਹਰ ਚੀਜ਼ 'ਤੇ ਖਾਣ ਤੋਂ ਲੈ ਕੇ ਪੀਣ ਤੱਕ, ਪਹਿਨਣ ਤੱਕ, ਵਰਤਣ ਤੱਕ ਸਾਰੀਆਂ ਹੀ ਚੀਜ਼ਾਂ 'ਤੇ ਟੈਕਸ ਲੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਗੱਲਬਾਤ ਦਾ ਵਿਸ਼ਾ ਬਹੁਤ ਜ਼ਿਆਦਾ ਅਹਿਮ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਜਾਂ ਇਹ ਕਹ ਲਓ ਪੂਰੇ india ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ, ਉਹਨਾਂ ਨੂੰ ਅਸੀਂ ਇੱਕ ਪਾਸੇ ਰੱਖਦੇ ਹਾਂ। ਜਿਹੜੀ ਸਾਡੀ tringlepartyofpunjab ਹੈ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਆਪਾਂ ਪੰਜਾਬ ਦੇ ਲੋਕਾਂ ਦੇ ਨਾਲ ਅਹਿਮ ਮੁੱਦਿਆਂ 'ਤੇ ਅੱਜ ਗੱਲਬਾਤ ਕਰਨੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਰੇਹੜੀ ਲਾਉਂਦੇ ਹਨ, ਜਿਵੇਂ ਕਿ ਸਬਜ਼ੀ ਦੀ, ਫਰੂਟਾਂ ਦੀ, ਚਾਹ ਦੀ, ਗੋਲ ਗੱਪੇ ਦੀ, ਕੋਈ ਵੀ ਆ। ਪੂਰੇ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਲੱਖ ਦੋ ਲੱਖ ਲੋਕ ਰੇਹੜੀ ਲਾਉਂਦੇ ਹਨ। ਉਹਨਾਂ ਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਮੈਂ ਆਪਣਾ ਇੱਕ ਵਧੀਆ ਘਰ ਖਰੀਦ ਸਕਦਾ ਹਾਂ, ਕੀ ਮੈਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਸਕਦਾ ਹਾਂ, ਕੀ ਮੈਂ ਆਪਣੇ ਬੱਚਿਆਂ ਨੂੰ ਵਧੀਆ ਸਿਹਤ ਸਹੂਲਤਾਂ ਦੇ ਸਕਦਾ ਹਾਂ। ਹੋਰ ਵੀ ਬਹੁਤ ਸਾਰੇ ਮੁੱਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਕਿ ਕੋਈ ਵੀ ਦੁਕਾਨਦਾਰ ਹੈ, ਚਾਹੇ ਉਹ ਦੋ ਲੱਖ ਜਾਂ ਚਾਰ ਲੱਖ ਜਾਂ ਪੰਜ ਲੱਖ ਲਾ ਕੇ ਦੁਕਾਨਦਾਰੀ ਕਰਦਾ। ਦੁਕਾਨਦਾਰੀ ਕਰਨ ਤੋਂ ਬਾਅਦ ਉਹਦੇ ਖਰਚੇ, ਰੈਂਟ ਵੀ ਦਿੰਦਾ, ਇੰਪਲਾਈ ਵੀ ਰੱਖਦਾ, ਫਿਰ ਬਾਰ੍ਹਾਂ ਬਾਰ੍ਹਾਂ ਘੰਟੇ ਟਾਈਮ ਇਨਵੈਸਟ ਕਰਦਾ, ਫਿਰ ਬਾਹਰ ਖੜ੍ਹ ਕੇ ਗਾਹਕਾਂ ਨੂੰ ਵੀ ਹਾਕਾਂ ਮਾਰਦਾ। ਕੋਈ ਵੀ ਚਾਹੇ ਕੱਪੜੇ ਦੀ ਦੁਕਾਨ ਹੈ, ਚਾਹੇ ਕਰਿਆਨੇ ਦੀ ਹੈ, ਚਾਹੇ ਹੋਰ ਵੀ ਕੋਈ ਵੀ ਦੁਕਾਨ ਹੈ, ਉਹਨਾਂ ਨੂੰ ਵੀ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ, ਅੱਜ ਮੈਂ ਕਿੱਥੇ ਕੁ ਸਟੈਂਡ ਕਰਦਾ ਹਾਂ, ਕੀ ਮੈਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਐਜੂਕੇਸ਼ਨ ਦੇ ਰਿਹਾ ਹੈ, ਕੀ ਮੈਂ ਵਧੀਆ ਸਿਹਤ ਸਿਹਤ ਸਹੂਲਤਾਂ ਲੈ ਰਿਹਾ ਹਾਂ, ਕੀ ਮੈਂ ਆਪਣਾ ਇੱਕ ਵਧੀਆ ਘਰ ਖਰੀਦ ਸਕਦਾ ਹਾਂ, ਕੀ ਮੈਂ ਪਰਿਵਾਰ ਸਮੇਤ ਬਾਹਰ ਵੀ ਘੁੰਮਣ ਜਾ ਸਕਦਾ ਹਾਂ? ਕਿਉਂਕਿ ਮੈਂ ਇਹ ਤੁਹਾਡੇ ਕੋਲ ਇਸ ਲਈ ਪੁੱਛ ਰਿਹਾ ਹਾਂ ਕਿਉਂਕਿ Punjab government, India government G S T ਲੈਂਦੀ ਹੈ, ਕਿਉਂਕਿ ਹਰ ਚੀਜ਼ 'ਤੇ, ਖਾਣ ਤੋਂ ਲੈ ਕੇ ਪੀਣ ਤੱਕ, ਪਹਿਨਣ ਤੱਕ, ਵਰਤਣ ਤੱਕ, ਸਾਰੀਆਂ ਹੀ ਚੀਜ਼ਾਂ 'ਤੇ ਟੈਕਸ ਲੈਂਦੀ ਹੈ। ਅਸੀਂ ਟੈਕਸ ਭਰ ਰਹੇ ਹਾਂ। ਕੀ ਸਾਡਾ ਇੰਨਾ ਵੀ ਹੱਕ ਨਹੀਂ ਬਣਦਾ ਅਸੀਂ ਸਰਕਾਰ ਨੂੰ ਇਹ ਗੱਲ ਕਹੀਏ ਕਿ ਸਾਨੂੰ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦਿਓ, ਸਾਨੂੰ ਫ੍ਰੀ ਦੇ ਵਿੱਚ ਲਾਈਫ ਟਾਈਮ ਸਿਹਤ ਸਹੂਲਤਾਂ ਦਿਓ, ਤੁਸੀਂ ਅਠਾਰਾਂ ਸਾਲ ਤੱਕ ਐਜੂਕੇਸ਼ਨ ਫ੍ਰੀ ਦਿਓ, ਬੁਢੇਪੇ ਦੇ ਵਿੱਚ ਸੱਤਰ ਸਾਲ ਤੋਂ ਪਲੱਸ ਉਮਰ ਦੇ ਬਜ਼ੁਰਗਾਂ ਨੂੰ ਤੁਸੀਂ ਵੀਹ ਹਜ਼ਾਰ ਪੈਨਸ਼ਨ ਦਿਓ? ਕੀ ਸਾਨੂੰ ਇੰਨਾ ਵੀ ਪੁੱਛਣ ਦਾ ਹੱਕ ਨਹੀਂ ਹੈ? ਹੱਕ ਪੰਜਾਬ ਦੇ ਲੋਕਾਂ ਦਾ ਬਣਦਾ ਹੈ, ਕਿਉਂਕਿ ਹਰ ਪੰਜ ਸਾਲ ਬਾਅਦ ਇਲੈਕਸ਼ਨ ਹੁੰਦੀ ਹੈ। ਕਦੇ aap ਪਾਰਟੀ ਸੱਤਾ 'ਚ ਆਉਂਦੀ ਹੈ, ਕਦੇ shiromaniakalidal, ਨਾਲ ਭਾਜਪਾ ਨੇ ਵੀ ਰਾਜ ਕੀਤਾ, ਕਿਤੇ congress ਆਉਂਦੀ ਹੈ। ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ। ਅਸੀਂ ਇਹ ਗੱਲ ਵੀ ਕਹਿੰਦੇ ਹਾਂ, ਦੋ ਹਜ਼ਾਰ ਸਤਾਈ ਦੇ ਵਿੱਚ ਜੋ ਇਲੈਕਸ਼ਨ ਹੋਣੀ ਹੈ, ਤੁਹਾਡੇ ਮੁੱਦੇ ਇਹੀ ਹੋਣੇ ਚਾਹੀਦੇ ਹਨ। ਪਹਿਲਾ ਮੁੱਦਾ ਇਹ ਹੈਗਾ, ਜੀ ਐਸ ਟੀ ਖਤਮ ਹੋਣੀ ਚਾਹੀਦੀ ਹੈ। ਦੂਜਾ, ਅਠਾਰਾਂ ਸਾਲ ਤੱਕ ਐਜੂਕੇਸ਼ਨ ਬੱਚਿਆਂ ਨੂੰ ਫ੍ਰੀ ਹੋਣੀ ਚਾਹੀਦੀ ਆ। ਹਰ ਇੱਕ ਨੂੰ ਘਰ ਬਣਾ ਕੇ ਦੇਣਾ ਚਾਹੀਦਾ ਹੈ। ਲਾਈਫ ਟਾਈਮ ਵਾਸਤੇ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ। ਸਾਡੀ tringlepartyofpunjab ਇਹਨਾਂ ਮੁੱਦਿਆਂ 'ਤੇ ਹੀ ਵਰਕ ਕਰ ਰਹੀ ਹੈ, ਕੰਮ ਕਰ ਰਹੀ ਆ, ਤਾਂ ਜੋ ਅਸੀਂ ਪੰਜਾਬ ਦੇ ਹਾਲਾਤਾਂ ਨੂੰ, ਜੋ ਸਾਡੇ ਲੋਕ, ਪੰਜਾਬ ਦੇ ਲੋਕ ਭੁਗਤ ਰਹੇ ਹਨ। ਇਹਨਾਂ ਪਾਰਟੀਆਂ ਦੇ ਕੰਨਾਂ 'ਤੇ ਅੱਜ ਤੱਕ ਜੂੰ ਨਹੀਂ ਸਰਕਦੀ। ਹਮੇਸ਼ਾ ਹੀ ਹਮੇਸ਼ਾ ਹੀ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਹੋਣ ਦੀ ਹੀ ਗੱਲ ਕਰਦੇ ਰਹਿੰਦੇ ਹਨ। ਇਹਨਾਂ ਨੂੰ ਕੋਈ ਵੀ ਪੁੱਛਣ ਵਾਲਾ ਨਹੀਂ ਹੈ। ਅੱਜ ਕੈਨੇਡਾ, ਅਮਰੀਕਾ ਕਿੱਥੇ ਪਹੁੰਚ ਗਿਆ ਹੈ, ਸਾਡਾ ਦੇਸ਼ ਮਗਰ ਨੂੰ ਜਾ ਰਿਹਾ, ਪਿੱਛੇ ਨੂੰ ਜਾ ਰਿਹਾ ਹੈ। ਅੱਜ ਅਸੀਂ ਕਿੱਥੇ ਕੁ ਸਟੈਂਡ ਕਰਦੇ ਹਾਂ? ਪੰਜਾਬ ਦੇ ਲੋਕਾਂ ਨੂੰ ਅਸੀਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ, ਤੁਸੀਂ tringlepartyofpunjab ਨੂੰ ਤੁਸੀਂ ਜੁਆਇਨ ਕਰੋ। ਸਾਡੇ ਜਿਹੜੇ ਏਜੰਡੇ ਹੈਗੇ ਉਹਨਾਂ ਨੂੰ ਸਮਝੋ। ਅਸੀਂ ਪੰਜਾਬ ਦੇ ਲੋਕਾਂ ਦੀ ਹੀ ਭਲੇ ਦੀ ਹੀ ਗੱਲ ਕਰਦੇ ਹਾਂ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ।
ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੇ ਏਜੰਡਿਆਂ ਦੀ, ਜਿਹੜੇ ਕਿ ਹੋਰ ਵੀ ਬਹੁਤ ਸਾਰੇ ਏਜੰਡੇ ਹਨ, ਉਹਨਾਂ ਦੀ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।